ਵੱਲੋਂ ਬੀਬੀ ਚਰਨਜੀਤ ਕੌਰ ਜੀ ਦੋ ਮਿੰਟ ਹਾਜ਼ਰੀ ਲਵਾਉਣ। ਬੀਬੀ ਚਰਨਜੀਤ ਕੌਰ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਹਿਬਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਲੋਹੜੀ ਤੇ ਮਾਘੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ, ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਾਂ ਜਿਸ ਤਰ੍ਹਾਂ ਇੱਥੇ ਪਹੁੰਚੇ ਹਾਂ, ਤੁਸੀਂ ਨਿੱਕੇ ਜਿਹੇ ਸੁਨੇਹੇ ਤੇ ਬਹੁਤ ਹੀ ਵੱਡੇ ਇਕੱਠ ਦੇ ਨਾਲ ਪਹੁੰਚੇ ਹਾਂ, ਇਸੇ ਤਰ੍ਹਾਂ ਹੀ ਆਪਾਂ ਮਾਘੀ ਕਾਨਫਰੰਸ ਤੇ ਵੀ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਤੇ ਆਪਾਂ ਪਹੁੰਚਣਾ ਹੈਗਾ ਗਾ ਵੱਧ ਤੋਂ ਵੱਧ ਜਥੇ ਦੇ ਨਾਲ, ਤਾਂ ਕਿ ਆਪਾਂ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਮਜ਼ਬੂਤ ਕਰ ਸਕੀਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਿਰ ਉੱਚਾ ਹੋਵੇ, ਤਾਂ ਕਿ ਪਤਾ ਲੱਗ ਜੇ ਕਿ ਬਠਿੰਡੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਪਹੁੰਚੀ ਹੈ। ਤੇ ਨਾਲ ਬੀਬੀਆਂ ਭੈਣਾਂ ਦੀ ਵੀ ਜਥੇਬੰਦੀ ਉਸੇ ਤਰ੍ਹਾਂ ਪਹੁੰਚਣੀ ਚਾਹੀਦੀ ਹੈ, ਜਿਵੇਂ ਕਿ ਪਿਛਲੇ ਸਾਲ ਆਪਣਾ ਮਾਘੀ ਤੇ ਕਾਨਫਰੰਸ ਦਾ ਇਕੱਠ ਹੋਇਆ ਸੀਗਾ। ਤੇ ਨਾਲ ਹੀ ਅਸੀਂ ਸਹਿਯੋਗ ਵੀਰਾਂ ਦਾ ਵੀ ਚਾਹੁੰਦੇ ਹੈਗੇ ਵੀ ਉਹ ਵੀ ਆਪਣੇ ਪਰਿਵਾਰ ਨੂੰ ਜ਼ਰੂਰ ਲੈ ਕੇ ਜਾਇਆ ਕਰਨ ਭੈਣਾਂ ਨੂੰ। ਜਿਸ ਤਰ੍ਹਾਂ ਇਸ ਇੱਥੇ ਆਪਾਂ ਪਹੁੰਚਦੇ ਹੈਗੇ ਹੈਗੇ, ਉਸ ਤਰ੍ਹਾਂ ਬਣਨਾ ਗਾ, ਤਾਂ ਕਿ ਅੱਗੇ ਜਾ ਕੇ ਆਪਾਂ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣਾ ਤੇ ਫੇਰ ਜਿਹੜੇ ਆਪਣੇ ਰੁਕੇ ਹੋਏ।
ਹਾਂਜੀ ਸਰ, ਕੀ ਪ੍ਰੋਗਰਾਮ ਸੀ ਅੱਜ ਦਾ ਆਪਣਾ?
ਅੱਜ ਅਸੀਂ ਬਾਈ ਜੀ ਸਾਡੇ ਅ, ਬਠਿੰਡਾ ਸ਼ਹਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇਕੱਠੇ ਹੋ ਕੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਔਰ ਅਸੀਂ ਅਰਦਾਸ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਸਾਡੀ ਭਾਈਚਾਰਕ ਸਾਂਝ ਬਣੀ ਰਹੇ।
ਕਿੱਥੇ ਹੋਇਆ ਅੱਜ ਦਾ ਪ੍ਰੋਗਰਾਮ, ਕਿੱਥੇ ਰੱਖਿਆ ਸੀ?
ਅੱਜ ਅਸੀਂ ਸਾਡਾ ਇੱਥੇ ਦਫ਼ਤਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਬਠ- ਬੀਬੇ ਵਾਲਾ ਚੌਂਕ 'ਚ, ਇਕੱਠੇ ਹੋ ਕੇ ਸਮੁੱਚੀ ਸਾਡੀ ਲੀਡਰਸ਼ਿਪ ਨੇ ਇਹ ਤਿਉਹਾਰ ਮਨਾਇਆ।
ਠੀਕ ਹੈ, ਹੋਰ ਕੋਈ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਬਸ ਅਸੀਂ ਇਹੀ ਹੈ ਵੀ ਅ, ਬਠਿੰਡਾ ਸ਼ਹਿਰ ਦੇ ਵਿੱਚ ਜਿਹੜਾ ਅਸੀਂ ਇਕੱਠੇ ਹੋ ਕੇ ਅ, ਸਾਡੇ ਸਾਰੇ ਵਰਗ ਇਸੇ ਤਰ੍ਹਾਂ ਤਿਉਹਾਰ ਮਨਾਉਂਦੇ ਰਹੀਏ ਔਰ ਖੁਸ਼ੀਆਂ ਸਾਂਝੀਆਂ ਕਰਦੇ ਰਹੀਏ, ਜੋ ਸਾਨੂੰ ਗੁਰੂ ਸਾਹਿਬਾਨ ਨੇ ਸਾਨੂੰ ਜੋ ਉਪਦੇਸ਼ ਦਿੱਤਾ।
ਹਾਂਜੀ, ਕੀ ਨਾਮ ਆ ਜੀ ਆਪਣਾ?
ਆਪਣਾ ਰਾਏ ਸਿੰਘ ਸਿੱਧੂ ਜੀ।
ਕੀ ਪ੍ਰੋਗਰਾਮ ਸੀ ਅੱਜ ਦਾ ਇੱਥੇ?
ਅੱਜ ਜੀ ਪ੍ਰੋਗਰਾਮ ਹੈਗਾ ਬਬਲੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਜੀ, ਲੋਹੜੀ ਦਾ ਪ੍ਰੋਗਰਾਮ ਬਣਾਇਆ ਸੀਗਾ ਜੀ।
ਅੱਛਾ ਜੀ।
ਸਾਰੇ ਆਉਣ ਵਾਲੀਆਂ ਸੰਗਤਾਂ ਨੂੰ, ਜਿੰਨੇ ਵੀ ਆਏ ਮੈਂਬਰ ਸਾਹਿਬਾਨ, ਨੇੜਿਓਂ ਤੇੜੋਂ ਭੈਣਾਂ ਬੀਬੀਆਂ ਸਾਰੇ ਪਹੁੰਚੇ ਲੋਹੜੀ ਦੇ ਤਿਉਹਾਰ ਤੇ। ਬੜੀ ਖੁਸ਼ੀ ਦਾ ਦਿਨ ਹੈ। ਮੈਸੇਜ ਇਹ ਵੀ ਸ਼ੁਭ ਕਾਮਨਾ ਜੀ, ਸਭ ਤੇ ਦਾਤਾ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਹ ਲੋਹੜੀ ਦਾ ਤਿਉਹਾਰ ਸੰਦੇਸ਼ ਹੈ ਜੀ।